ਅੱਧਾ ਘੰਟਾ ਨਹੀਂ ਹੋਇਆ ਤਾਂ ਉਹਨਾਂ ਨੇ ਰੋਲਾ ਪਟਾ ਕੇ ਕਰਕੇ ਸਾਡੇ ਟਾਫਾ ਕਰਤੇ ਨੇ, ਕੁੜੀ ਨੂੰ ਫੜ ਕੇ ਬੈੱਡ ਤੇ ਢਾਹ ਲਿੱਤੇ ਨੇ ਕੁੜੀ ਮੇਰੀ ਨੂੰ। ਇਹਨਾਂ ਗੰਦੀ ਗੰਦੀ ਹਰਕਤ ਕੀਤੀ ਮੇਰੀ ਕੁੜੀ ਨਾਲ। ਉਹਦੇ ਕਿੱਥੇ ਲੱਤਾਂ ਮਾਰੇ, ਸਰੀਰ 'ਚ ਲੱਤਾਂ ਮਾਰੇ ਨੇ, ਵਾਲ ਫੜ ਕੇ ਨਸਾਂ ਸਾਰੀਆਂ ਬਲੋਕ ਹੋਏ ਮੇਰੀ ਕੁੜੀ ਦੇ। ਇਹ ਰੱਸੇ ਨਾਲ ਉਹਦੇ ਨਿਸ਼ਾਨ ਪਏ ਹੋਏ ਨੇ।
ਕੁੱਟਣ ਦਾ ਕਾਰਨ ਕੀ ਸੀ, ਮੁੱਖ ਕਾਰਨ ਕੀ ਸੀ?
ਵੀ ਮੁੰਡੇ ਨੂੰ ਤੂੰ ਫੜ, ਮੁੰਡੇ ਨੂੰ ਤੂੰ ਸਿਖਾਇਆ ਵੀ ਤੂੰ ਕੱਢਿਆ ਮੁੰਡੇ ਨੂੰ।
ਤੇ ਫਿਰ ਪੁਲਿਸ ਵੱਲੋਂ ਕੋਈ ਕਾਰਵਾਈ?
ਪੁਲਿਸ ਦਾ ਮੈਂ ਗਈ ਸੀ ਥਾਣੇ, ਭੱਜੀ ਗਿਆ, ਮੈਨੂੰ ਕੋਈ ਸਾਧਨ ਵੀ ਨਹੀਂ ਸੀ। ਪੁਲਿਸ ਵਾਲੇ ਦੋ ਬੜੇ, ਪੁਲਿਸ ਵਾਲੇ ਦੋ ਉਸੇ ਟਾਈਮ ਆ।
ਪਿੰਡ ਜਨਸੂਏ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਔਰਤ ਨੂੰ ਬਿਜਲੀ ਦੇ ਖੰਭੇ ਨਾਲ ਬੰਨ੍ਹ ਕੇ ਕੁੱਟਮਾਰ ਕਰੀ ਗਈ ਹੈ ਤੇ ਉੱਥੇ ਹੀ ਸਾਡੇ ਨਾਲ ਮਹੱਲੇ ਵਾਲੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਮਾਮਲਾ ਕੀ ਸੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕ੍ਰਿਸ਼ਨਾ ਹੈ।
ਤੇ ਤੁਸੀਂ ਉਸ ਲੇਡੀਜ਼ ਦੇ ਕੀ ਲੱਗਦੇ ਹੋ?
ਮੰਮੀ ਲੱਗਦੀ ਉਹਦੀ ਮੈਂ।
ਕਿਉਂ ਕੁੱਟਿਆ ਜੀ? ਇੰਨੀ ਤਸ਼ੱਦਦ ਕਿਉਂ ਢਾਈ ਹੈ? ਕੀ ਕਾਰਨ ਸੀ?
ਅਸੀਂ ਨਾ ਉਹਨਾਂ ਦਾ ਮੁੰਡਾ ਸੀ ਜੀ ਛੋਟਾ, 18 19 19 18 15 16 ਸਾਲ ਦਾ ਹੈ। ਤੇ ਸਾਡੇ ਘਰ ਅਸੀਂ ਇਕੱਠੇ ਬੈਠੇ ਸੀ, ਉਹਨਾਂ ਦੇ ਘਰ ਪੰਖਾ ਵੀ ਨਹੀਂਗਾ। ਜਿਹੜੀ ਕੁੜੀ ਹੈ ਮੇਰੀ ਨਾ, ਉਹਨਾਂ ਦੇ ਘਰ ਪੰਖਾ ਨਹੀਂ ਹੈ। ਮੈਂ ਦਿੱਤੇ ਨੇ 1200, ਕੁੜੀ ਨੇ ਦਿੱਤੇ ਤੇ 3 400 ਮੈਂ ਦਿੱਤੇ। ਉਹ ਮੁੰਡਾ ਪੰਖਾ ਲੈਣ ਗਏ ਤੇ ਹਾਲੇ ਅੱਧਾ ਘੰਟਾ ਨਹੀਂ ਹੋਇਆ ਤੇ ਉਹਨਾਂ ਨੇ ਰੋਲਾ ਪਟਾ ਕੇ ਕਰਕੇ ਸਾਡੇ ਟਾਫਾ ਕਰਤੇ ਨੇ, ਕੁੜੀ ਨੂੰ ਫੜ ਕੇ ਬੈੱਡ ਤੇ ਢਾਹ ਲਿੱਤੇ ਨੇ ਕੁੜੀ ਮੇਰੀ ਨੂੰ। ਬਦਤਮੀਜ਼ੀ ਕਿਤਨੇ ਕਿ ਤੈਨੂੰ ਕਿਆ ਦੱਸਾਂ, ਇਹਨਾਂ ਗੰਦੀ ਗੰਦੀ ਹਰਕਤ ਕੀਤੀ ਮੇਰੀ ਕੁੜੀ ਨਾਲ। ਉਹਦੇ ਕਿੱਥੇ ਲੱਤਾਂ ਮਾਰੇ, ਸਰੀਰ 'ਚ ਲੱਤਾਂ ਮਾਰੇ ਨੇ, ਵਾਲ ਫੜ ਕੇ ਨਸਾਂ ਸਾਰੀਆਂ ਬਲੋਕ ਹੋਏ ਮੇਰੀ ਕੁੜੀ ਦੇ। ਇਹ ਰੱਸੇ ਨਾਲ ਉਹਦੇ ਨਿਸ਼ਾਨ ਪਏ ਹੋਏ ਨੇ। ਉਹ ਆਉਂਦੀ ਆ ਕੁੜੀ, ਮੈਂ ਤੁਹਾਨੂੰ ਦਿਖਾ ਦਿੰਦੀ। ਬਹੁਤ ਬਦਤਮੀਜ਼ੀ ਕੀਤੀ ਕੁੜੀ, ਬਹੁਤ ਜ਼ਿਆਦੀ।
ਕੁੱਟਣ ਦਾ ਕਾਰਨ ਕੀ ਸੀ, ਮੁੱਖ ਕਾਰਨ ਕੀ ਸੀ?
ਵੀ ਮੁੰਡੇ ਨੂੰ ਤੂੰ ਫੜ, ਮੁੰਡੇ ਨੂੰ ਤੂੰ ਸਿਖਾਇਆ ਵੀ ਤੂੰ ਕੱਢਿਆ ਮੁੰਡੇ ਨੂੰ, ਜਿਹੜੀ ਨੂੰਹ ਨਿਕਲੀ ਉਹਨਾਂ ਦੀ।
ਉਹਨਾਂ ਦੀ ਨੂੰਹ ਨਿਕਲੇ ਤੁਸੀਂ ਕਹਿ ਰਹੇ ਹੋ, ਮਤਲਬ ਉਹਨਾਂ ਨੇ ਆ ਕੇ ਫਿਰ ਉਹ ਲੇਡੀਜ਼ ਨੂੰ ਕੁੱਟਣਾ ਸ਼ੁਰੂ ਕਰਤਾ, ਉਹਦੀ ਮਦਰ ਨੂੰ।
ਹਾਂ, ਕੁੱਟ ਕੇ ਤੇ ਵੀ ਨੀ ਕਹਿੰਦਾ, ਤੈਨੂੰ ਨੰਗੀ ਕਰਨ ਲੱਗੇ ਸੀ, ਅੰਦਰੋਂ ਨਾੜਾ ਤੋੜਨ ਲੱਗੇ ਸੀ। ਕੁੱਟਣ ਦਾ ਮਤਲਬ ਹੋਰ, ਨੰਗੀ ਕਰਨ ਲੱਗੇ ਸੀ ਮੇਰੀ ਕੁੜੀ ਨੂੰ।
ਤੇ ਫਿਰ
ਇੱਥੇ ਕੱਪੜੇ ਕਮੀਜ਼ ਥੋੜਾ ਟੇਟ ਸੀ ਨਾ, ਨਵਾਂ ਸੂਟ ਫੱਟਾ ਨਹੀਂ, ਥੋੜਾ ਜਿਹਾ ਫੱਟਾ ਪਿਆ ਉਹ ਤੇ ਇੱਥੇ ਖੰਬੇ ਨਾਲ ਬੰਨ, ਫਿਰ ਉੱਥੇ ਚੌਂਕ ਤੇ ਘੰਟਾ ਤੁਰ ਕੇ ਫਿਰ ਇੱਥੇ ਖੰਬਾ ਏ।
ਤੇ ਕਿਹੜਾ ਖੰਭਾ ਸੀ ਜਿੱਥੇ ਬੰਨਿਆ ਸੀ ਉਹਨਾਂ ਨੂੰ?
ਇਹ ਖੰਬਾ ਉੱਤੇ ਕੈਮਰੇ ਲੱਗੇ ਹੋਏ ਨੇ ਉੱਤੇ, ਦੇਖੋ ਇਹ ਖੰਬਾ ਖੜੇ ਤੇ।
ਤੇ ਫਿਰ ਪੁਲਿਸ ਵੱਲੋਂ ਕੋਈ ਕਾਰਵਾਈ?
ਪੁਲਿਸ ਦਾ ਮੈਂ ਗਈ ਸੀ ਥਾਣੇ, ਭੱਜੀ ਗਿਆ, ਮੈਨੂੰ ਕੋਈ ਸਾਧਨ ਵੀ ਨਹੀਂ ਸੀ। ਪੁਲਿਸ ਵਾਲੇ ਦੋ ਬੜੇ, ਪੁਲਿਸ ਵਾਲੇ ਦੋ ਉਸੇ ਟਾਈਮ ਆ ਗਏ। ਉਸੇ ਟਾਈਮ ਦੋ ਪੁਲਿਸ ਵਾਲਿਆਂ ਨੂੰ ਵੀ ਕਹਿੰਦਾ ਅਸੀਂ ਬੰਨੀ, ਅਸੀਂ ਬੰਨੀ, ਛੱਡਣ ਨਾ ਪੁਲਿਸ ਵਾਲੇ ਕਹਿੰਦੇ ਨਹੀਂ ਛੱਡੀ ਉਹਨਾਂ ਨੇ। ਫਿਰ ਲੇਡੀ ਪੁਲਿਸ ਆਈ ਹੈ ਸਿਟੀ ਥਾਣੇ ਤੋਂ, ਪਤਾ ਕਿੱਥੋਂ ਆਈ ਹੈ। ਮੈਂ ਉੱਥੇ ਬੈਠੀ ਰਹੀ ਹਾਂ, ਫਿਰ ਲੇਡੀ ਪੁਲਿਸ ਆ ਕੇ ਛਡਾ ਗਈ ਉਹਨਾਂ ਨੂੰ।
ਤੇ ਕਿਸੇ ਦਾ ਨਾਮ ਹੈਗਾ ਪਤਾ ਕਿਸੇ ਦਾ ਜਿਹਨੇ ਕਰਿਆ?
ਉਹਨਾਂ ਦਾ ਇਹ ਜਿਹਨਾਂ ਨੇ ਮਾਰੀ ਕੁੜੀ ਨੂੰ ਆ, ਵਿਜਾ ਹੈਗਾ, ਗੱਬਰ ਹੈਗਾ, ਬਿੱਟੂ, ਕਿਆ ਕਹਿਣਾ ਉਹਦਾ, ਕੁਲਦੀਪ, ਸਾਰੇ ਨੂੰ ਵੀਡੀਓ ਤੇ ਵੀਡੀਓ ਚ ਹੈਗੇ ਸਾਰੇ ਬੰਦੇ ਨੇ।
ਹੁਣ ਤੁਸੀਂ ਇਨਸਾਫ ਦੀ ਮੰਗ ਕਰਦੇ ਹੋ?
ਹਾਂ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦੇ, ਗੌਰਮੈਂਟ ਸਾਨੂੰ ਇਨਸਾਫ ਦਿਆ ਜਾਵੇ ਸਾਨੂੰ ਬਸ।
ਤੇ ਇਸ ਟਾਈਮ ਤੇ ਕੁੜੀ ਦੀ ਸਥਿਤੀ ਕਿਵੇਂ ਆ?
ਕੁੜੀ ਦੀ ਸਿੱਧੀ ਤੇ ਬਸ ਆਇਆ, ਤੈਨੂੰ ਪਤਾ ਬੁਰਾ ਹਾਲ ਹੈ, ਤੈਨੂੰ ਟੈਨਸ਼ਨ ਇੰਨਾ, ਦੁਨੀਆ ਪਗਲੇ ਚ ਗਲਤ ਕੰਮ ਕਰੇ ਕੋਈ, ਕੁੜੀ ਦਾ ਟੈਨਸ਼ਨ ਲਏਗੀ, ਤੈਨੂੰ ਦੱਸਾਂ।
ਤੇ ਜਿਹੜਾ ਮੁੰਡਾ ਭੱਜਿਆ ਸੀ, ਜਿਹੜੀ ਇਹਨਾਂ ਦੀ ਨੂੰਹ ਭੱਜੀ ਆ, ਉਹ ਲੱਭੇ ਨੇ, ਕੁਝ ਪਤਾ ਲੱਗਾ?
ਨਾ, ਪਤਾ ਨਹੀਂ ਸੋ ਇਹ ਤੇ ਚੱਕਰ ਤਾਂ ਇਹ ਪੈ ਗਏ। ਮੇਰੀ ਕੁੜੀ ਨੇ ਕਿਹਾ ਸੀ, ਅਸੀਂ ਵੀ ਕਿਹਾ ਸੀ ਵੀ ਅਸੀਂ ਤੁਹਾਡੇ ਨਾਲ ਚੱਲੋ, ਜਿੱਥੇ ਲੱਭੋਗੇ ਉਹਨਾਂ ਨੂੰ ਮਾਰੋ, ਦੋਨਾਂ ਨੂੰ ਮਾਰੋ। ਵੀ ਸਾਡੀ ਕੁੜੀ ਦਾ ਕਸੂਰ ਤਾਂ ਨਹੀਂ ਸੀ ਵੀ ਕੁੜੀ ਨੂੰ ਮਾਰਨ ਲੱਗਾ, ਉਹਦੀ ਮਾਂ ਦਾ ਕਿਆ ਕਸੂਰ ਸੀ?
ਤੇ ਹੁਣ ਉਹ ਬੰਦੇ ਫਰਾਰ ਨੇ ਘਰੋਂ?
ਹਾਂ, ਫਰਾਰ ਨੇ।
ਤੇ ਦੇਖ ਸਕਦੇ ਹੋ ਤੁਸੀਂ ਕਿ ਤਸ਼ੱਦਦ ਢਾਈ ਗਈ ਸੀ। ਇੱਕ ਵਾਰ ਤੁਹਾਨੂੰ ਖੰਭਾ ਵੀ ਦਿਖਾ ਦਿੰਦੇ ਹਾਂ। ਇਹ ਉਹੀ ਖੰਭਾ ਹੈ ਜਿਹਦੀ ਵੀਡੀਓ ਕਾਫੀ ਦਿਨਾਂ ਤੋਂ ਵਾਇਰਲ ਹੋ ਰਹੀ ਹੈ, ਜਿੱਥੇ ਲੇਡੀਜ਼ ਨੂੰ ਬੰਨ੍ਹ ਕੇ ਕੁੱਟਿਆ ਗਿਆ, ਤਸ਼ੱਦਦ ਢਾਈ ਗਈ। ਪਰਿਵਾਰ ਮੈਂਬਰਾਂ ਦਾ ਕਹਿਣਾ ਹੈ ਕਿ ਗਲਤ ਤਰੀਕੇ ਨਾਲ ਛੇੜਛਾੜ ਵੀ ਕਰੀ ਗਈ ਹੈ, ਤਸ਼ੱਦਦ ਪੂਰੀ ਢਾਈ ਗਈ ਹੈ। ਬੇਹੱਦ ਹੀ ਹੈਰਾਨ ਕਰਨ ਵਾਲੀ ਗੱਲ ਹੈ ਤੇ ਉੱਥੇ ਹੀ ਬੇਰਹਿਮੀ ਦੀ ਦਿਖਾਉਂਦੇ ਆ, ਹੱਦਾਂ ਕ੍ਰੋਸ ਕਰ ਲਈਆਂ ਕਿ ਮੁੰਡੇ ਦੀ ਮਾਂ ਦਾ ਕੀ ਕਸੂਰ ਸੀ? ਜੇ ਮੁੰਡੇ ਦੀ ਗਲਤੀ ਸੀ, ਉਹਨਾਂ ਦੀ ਨੂੰਹ ਭੱਜ ਗਈ, ਤਾਂ ਉਹਦੇ ਘਰ ਪਰਿਵਾਰ ਮੈਂਬਰ ਵੀ ਇਹ ਕਹਿ ਰਹੇ ਸੀ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਉਹਨਾਂ ਨੂੰ ਲੱਭਾਂਗੇ ਤੇ ਉਹਨਾਂ ਨੂੰ ਬਣਦੀ ਕਾਰਵਾਈ ਤਹਿਤ ਸਜ਼ਾ ਦੇਵਾਂਗੇ। ਪਰ ਉੱਥੇ ਹੀ ਜਿਹੜੇ ਕੁੜੀ ਦੇ ਪਰਿਵਾਰ ਮੈਂਬਰਾਂ ਵੱਲੋਂ ਜਿਹੜੀ ਤਰੀਕੇ ਨਾਲ ਤਸ਼ੱਦਦ ਢਾਈ ਗਈ ਹੈ, ਕੁੱਟਮਾਰ ਕਰੀ ਗਈ ਹੈ ਤੇ ਉੱਥੇ ਉਹਦੀ ਮੰਮੀ ਨਾਲ ਕਹਿਣਾ ਹੈ ਕਿ ਛੇੜਛਾੜ ਵੀ ਕਰੀ ਗਈ ਹੈ, ਪ੍ਰਾਈਵੇਟ ਪਾਰਟਸ ਤੱਕ ਤੇ ਹੱਥ ਮਾਰਿਆ ਗਿਆ, ਕੱਪੜੇ ਪਾੜ ਦਿੱਤੇ ਗਏ ਨੇ। ਬੇਹੱਦ ਹੀ ਸ਼ਰਮਸਾਰ ਕਰਨ ਵਾਲਾ ਮਾਮਲਾ ਹੈ। ਪਟਿਆਲਾ ਤੋਂ ਅਨਮਿਊਟ ਦੇ ਨਾਲ ਹਿਮਾਂਸ਼ੂ ਮੜਕਨ ਦੀ ਰਿਪੋਰਟ।